ਸਭ ਤੋਂ ਪਹਿਲਾਂ ਅਸੀਂ ਉਸ ਵਾਹਿਗੁਰੂ ਦਾ ਸ਼ੁਕਰਾਨਾ ਕਰਦੇ ਹਾਂ ਜਿਸ ਨੇ ਸਾਨੂੰ ਇਸ ਸੰਸਾਰ ਦੇ ਉੱਤੇ ਆਪਣਾ ਸਿਮਰਨ ਕਰਨ ਵਾਸਤੇ ਭੇਜਿਆ ਸੀ, ਆਪਣੇ ਨਾਲ ਮਿਲਾਪ ਕਰਨ ਵਾਸਤੇ ਭੇਜਿਆ ਸੀ। ਪਰ ਇੱਥੇ ਆ ਕੇ ਅਸੀਂ ਉਸ ਮਾਲਕ ਨੂੰ ਭੁੱਲ ਕੇ ਆਪਣਾ ਜੀਵਨ ਇਸ ਸੰਸਾਰਕ ਪਦਾਰਥਾਂ ਦੇ ਵਿੱਚ ਲਾ ਕੇ ਗੁਆ ਰਹੇ ਹਾਂ। ਤਾਂ ਗੁਰੂ ਸਾਹਿਬ ਸਾਨੂੰ ਸੱਚ ਦੀ ਬਾਬਤ Gurbani ਦੇ ਅੰਦਰ ਚੇਤਾਵਨੀ ਦਿੰਦੇ ਹਨ ਕਿ ਉਹ ਮਾਲਕ ਹੀ ਸੱਚ ਹੈ, ਅਸੀਂ ਉਸੇ ਮਾਲਕ ਦਾ ਹੀ ਸਿਮਰਨ ਕਰਨਾ ਹੈ ਜਿਹੜਾ ਸਾਡਾ ਆਪਣਾ ਹੈ। ਤਾਂ ਉਹੀ ਮਾਲਕ ਹੀ ਸਾਡਾ ਆਪਣਾ ਹੈ। ਸੰਸਾਰ ਦੇ ਉੱਤੇ ਜੋ ਵੀ ਅਸੀਂ ਦੇਖ ਰਹੇ ਹਾਂ, ਇਹਨਾਂ ਵਿੱਚੋਂ ਕੋਈ ਵੀ ਚੀਜ਼ ਸਾਡੀ ਆਪਣੀ ਨਹੀਂ ਹੈ। ਤਾਂ ਗੁਰੂ ਸਾਹਿਬ ਮੁੰਦਾਵਣੀ ਮਹੱਲਾ ਪੰਜਵਾਂ ਦੇ ਅੰਦਰ ਗੁਰੂ ਅਰਜਨ ਦੇਵ ਜੀ ਫਰਮਾਨ ਕਰਦੇ ਹਨ, ਫਰਮਾ ਰਹੇ ਹਨ, ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰ। ਕਹਿ ਰਹੇ ਹਨ ਕਿ ਹਿਰਦੇ ਰੂਪੀ ਥਾਲ ਦੇ ਅੰਦਰ ਤਿੰਨ ਵਸਤੂ ਪਈਆਂ ਹਨ, ਸਤ, ਸੰਤੋਖ ਤੇ ਵਿਚਾਰ। ਕਹਿੰਦੇ ਇਹ ਉੱਚਾ ਆਚਰਣ, ਕਹਿੰਦੇ ਸੰਤੋਖ, ਆਤਮਿਕ ਸੂਝ-ਬੂਝ ਦੁਆਰਾ ਇਹ ਤਿੰਨੇ ਹੀ ਵਸਤਾਂ ਆਤਮਿਕ ਅੰਤਰਾਤਮੇ ਵਿੱਚ ਹੀ ਟਿਕੀਆਂ ਰਹਿੰਦੀਆਂ ਹਨ। ਤਾਂ ਗੁਰੂ ਸਾਹਿਬ ਫਰਮਾ ਰਹੇ ਹਨ, ਅੰਮ੍ਰਿਤ ਨਾਮ ਠਾਕੁਰ ਕਾ ਪਾਇਓ, ਜਿਸ ਕਾ ਸਭ ਸੋ ਉਧਾਰ। ਕਹਿੰਦੇ ਕਿ ਉਹ ਅੰਮ੍ਰਿਤ ਰੂਪੀ ਨਾਮ ਜਿਸ ਜੀਵ ਨੇ ਆਪਣੇ ਅੰਦਰੋਂ ਹੀ ਪਾ ਲਿਆ, ਉਸ ਪਰਮਾਤਮਾ ਦਾ ਆਤਮਿਕ ਜੀਵਨ ਦੇਣ ਵਾਲਾ ਨਾਮ ਅੰਦਰੋਂ ਹੀ ਮਿਲ ਗਿਆ। ਤਾਂ ਕਹਿੰਦੇ ਅੰਮ੍ਰਿਤ ਨਾਮ ਠਾਕੁਰ ਕਾ ਪਾਇਓ, ਜਿਸ ਕਾ ਸਭ ਸੋ ਉਧਾਰ। ਜਿਸ ਨਾਲ ਉਸੇ ਨਾਮ ਦੁਆਰਾ ਸਾਡਾ ਉਧਾਰ ਹੋ ਜਾਂਦਾ ਹੈ। ਤਾਂ ਅਸੀਂ ਉਸ ਮਾਲਕ ਨੂੰ ਅੰਦਰੋਂ ਜਾਣ ਲੈਂਦੇ ਹਾਂ। ਗੁਰੂ ਸਾਹਿਬ ਕਹਿੰਦੇ ਹਨ, ਹਰ ਹਰ ਨਾਮ ਅੰਮ੍ਰਿਤ ਰਸ ਮਿੱਠਾ, ਗੁਰਮਤਿ ਸਹਿਜੇ ਪੀਜੈ। ਕਹਿੰਦੇ ਨੇ ਕਿ ਹਰੀ ਮਾਲਕ ਦਾ ਨਾ ਅੰਮ੍ਰਿਤ ਰੂਪੀ ਨਾਮ ਉਹ ਮਿੱਠਾ ਹੈ। ਗੁਰੂ ਦੀ ਮੱਤ ਤੇ ਚੱਲ ਕੇ ਅੰਦਰੋਂ ਸਹਿਜੇ ਉਸ ਨੂੰ ਪੀ ਸਕਦੇ ਹਾਂ। ਤਾਂ ਗੁਰੂ ਸਾਹਿਬ ਫਰਮਾਨ ਕਰ ਰਹੇ ਹਨ, ਜੇ ਕੋ ਖਾਵੈ ਜੇ ਕੋਈ ਭੁੰਚੈ, ਤਿਸ ਕਾ ਹੋਏ ਉਧਾਰ। ਕਹਿੰਦੇ ਨੇ ਕਿ ਉਹ ਜਿਸ ਜੀਵ ਦੇ ਅੰਦਰੋਂ ਉਹ ਆਤਮਿਕ ਜੀਵਨ ਦੇਣ ਵਾਲਾ ਅੰਮ੍ਰਿਤ ਰੂਪੀ ਨਾਮ, ਕਹਿੰਦੇ ਨੇ ਕਿ ਜੋ ਜੀਵ ਖਾਵੇਗਾ ਉਸ ਦੇ ਮਾਨਸਿਕ ਤ੍ਰਿਪਤੀ ਹੋ ਜਾਵੇਗੀ, ਅੰਦਰੋਂ ਉਸ ਭੋਜਨ ਨੂੰ ਜਦੋਂ ਇਹ ਖਾਵੇਗਾ ਤਾਂ ਉਸ ਦੀ ਸਾਰੀ ਮਨ ਦੀ ਭੁੱਖ ਉਤਰ ਜਾਏਗੀ। ਜਿਸ ਤਰ੍ਹਾਂ ਅਸੀਂ ਰੋਟੀ ਖਾਂਦੇ ਹਾਂ, ਉਸ ਭੋਜਨ ਖਾਣ ਦੇ ਨਾਲ ਸਾਡੇ ਪੇਟ ਦੀ ਭੁੱਖ ਉਤਰ ਜਾਂਦੀ ਹੈ। ਇਸੇ ਤਰ੍ਹਾਂ ਹੀ ਅੰਮ੍ਰਿਤ ਰੂਪੀ ਨਾਮ ਸਾਡੇ ਮਨ ਦੀ ਭੁੱਖ ਨੂੰ ਦੂਰ ਕਰਦਾ ਹੈ। ਕਹਿੰਦੇ ਜੇ ਕੋਈ ਖਾਵੈ ਜੇ ਕੋ ਭੁੰਚੈ, ਤਿਸ ਕਾ ਹੋਏ ਉਰ ਧਾਰ। ਕਹਿੰਦੇ ਨੇ ਕਿ ਉਸ ਨਾਮ ਨੂੰ ਸੰਭਾਲ ਕੇ ਆਪਣੇ ਅੰਦਰ ਟਿਕਾਉਣਾ ਹੈ, ਉਸ ਮਾਲਕ ਦਾ ਸਿਮਰਨ ਕਰਨਾ ਹੈ, ਉਸ ਨੂੰ ਯਾਦ ਕਰਨਾ ਹੈ। ਕਹਿ ਰਹੇ ਨੇ ਇਹ ਵਸਤੂ ਤਜੀ ਨਾ ਜਾਈ, ਨਿਤ ਨਿਤ ਰੱਖੇ ਉਰ ਧਾਰ।
ਕਹਿੰਦੇ ਨੇ ਕਿ ਇਹ ਵਸਤੂ ਹੈ, ਇਹ ਤਿਆਗੀ ਨਹੀਂ ਜਾ ਸਕਦੀ। ਨਾਮ ਰੂਪੀ ਵਸਤੂ ਕਹਿੰਦੇ ਨੇ ਕਿ ਨਿਤ ਨਿਤ ਰੱਖੇ ਉਰ ਧਾਰ, ਇਹਨੂੰ ਸੰਭਾਲ ਕੇ ਰੱਖ ਕੇ ਆਪਣੇ ਹਿਰਦੇ ਦੇ ਵਿੱਚ ਟਿਕਾਉਣਾ ਹੈ, ਇਸ ਨੂੰ ਰੋਜ਼ ਯਾਦ ਕਰਨਾ ਹੈ, ਰੋਜ਼ ਹੀ ਇਸ ਦਾ ਸਿਮਰਨ ਕਰਨਾ ਹੈ। ਫਰਮਾਨ ਕਰ ਰਹੇ ਹਨ, ਤਮ ਸੰਸਾਰ ਚਰਨ ਲਗ ਤਰੀਏ, ਨਾਨਕ ਬ੍ਰਹਮ ਪਸਾਰ। ਕਹਿੰਦੇ ਕਿ ਇਹ ਸੰਸਾਰ ਰੂਪੀ, ਕਹਿੰਦੇ ਨੇ ਕਿ ਇਸ ਹਨੇਰੇ ਦੇ ਅੰਦਰੋਂ ਉਸ ਮਾਲਕ ਨੂੰ ਯਾਦ ਕਰਕੇ ਗੁਰੂ ਦੁਆਰਾ ਉਸ ਦੇ ਚਰਨਾਂ ਵਿੱਚ ਜੁੜ ਕੇ, ਕਹਿੰਦੇ ਨੇ ਕਿ ਤਮ ਸੰਸਾਰ ਚਰਨ ਲਗ ਤਰੀਏ, ਤਰਿਆ ਜਾ ਸਕਦਾ ਹੈ। ਭਾਵ ਕਿ ਸੰਸਾਰ ਸਾਗਰ ਤੋਂ ਪਾਰ ਹੋ ਸਕਦੇ ਹਾਂ। ਚਰਨ ਲਗ ਤਰੀਐ ਨਾਨਕ ਬ੍ਰਹਮ ਪਸਾਰ। ਕਹਿੰਦੇ ਉਸੇ ਮਾਲਕ ਦਾ ਹੀ ਹਰ ਜਗ੍ਹਾ ਤੇ ਪਸਾਰਾ ਹੈ, ਉਹ ਆਪੇ ਦਾ ਹੀ ਪਰਮਾਤਮਾ ਦਾ ਪ੍ਰਕਾਸ਼ ਹੈ। ਅਸੀਂ ਉਸੇ ਨੂੰ ਆਪਣੇ ਅੰਦਰ ਧਿਆਉਣਾ ਹੈ, ਉਸ ਨੂੰ ਆਪਣੇ ਧਿਆਨ ਦੇ ਅੰਦਰ ਬਿਠਾਉਣਾ ਹੈ, ਉਸ ਦਾ ਸਿਮਰਨ ਕਰਨਾ ਹੈ। ਅਸੀਂ ਵੀ ਆਪਣੇ ਅੰਦਰ ਉਸ ਮਾਲਕ ਨੂੰ ਵਸਾਉਣਾ ਹੈ। ਤੇ ਗੁਰੂ ਸਾਹਿਬ ਵੀ ਆਪਣੀ ਬਾਣੀ ਦੇ ਅੰਦਰ ਫਰਮਾਨ ਕਰਦੇ ਹਨ, ਅੰਮ੍ਰਿਤ ਹਰ ਹਰ ਨਾਮ ਹੈ ਮੇਰੀ ਜਿੰਦੜੀਏ, ਮਨਮੁਖਾਂ ਸਾਧ ਨਾ ਪਾਇਆ। ਕਹਿੰਦੇ ਨੇ ਕਿ ਇਹ ਅੰਮ੍ਰਿਤ ਰੂਪੀ ਨਾਮ, ਕਹਿੰਦੇ ਨੇ ਕਿ ਇਹੀ ਹੀ, ਕਹਿੰਦੇ ਨੇ ਕਿ ਉਸ ਆਤਮਾ ਦੇ ਨਾਲ, ਆਤਮਾ ਦੇ ਵਿੱਚ ਇਸ ਨੂੰ ਪਾ ਸਕਦੇ ਹਾਂ। ਤਾਂ ਉਸ ਮਾਲਕ ਨੂੰ ਅਸੀਂ ਉਸ ਅੰਮ੍ਰਿਤ ਰੂਪੀ ਨਾਮ ਨਾਲ ਹੀ ਉਸ ਪਰਮਾਤਮਾ ਨੂੰ ਪ੍ਰੇਮ ਕਰ ਸਕਦੇ ਹਾਂ। ਕਹਿੰਦੇ ਨੇ, ਅੰਮ੍ਰਿਤ ਹਰ ਹਰ ਨਾਮ ਹੈ ਮੇਰੀ ਜਿੰਦੜੀਏ, ਮਨਮੁਖਾਂ ਸਾਦ ਨਾ ਪਾਇਆ। ਗੁਰੂ ਸਾਹਿਬ ਫਰਮਾਨ ਕਰ ਰਹੇ ਹਨ ਕਿ ਅੰਮ੍ਰਿਤ ਰੂਪੀ ਨਾਮ ਮੈਨੂੰ ਆਤਮਿਕ ਜੀਵਨ ਦੇਣ ਵਾਲਾ ਹੈ, ਇਹ ਮੇਰੀ ਜੀਵਨ ਦਾ ਆਧਾਰ ਹੈ। ਮਨਮੁਖਾਂ ਸਾਦ ਨਾ ਪਾਇਆ, ਪਰ ਇਸ ਦਾ ਸਵਾਦ ਮਨਮੁਖ ਨਹੀਂ ਪਾ ਸਕਦੇ। ਇਹਦਾ ਸਵਾਦ ਸਿਰਫ ਗੁਰਮੁਖ ਜਨ ਹੀ ਜਾਣਦੇ ਹਨ। ਤਾਂ ਗੁਰੂ ਸਾਹਿਬ ਸਾਨੂੰ ਵਾਰ-ਵਾਰ ਉਸ ਮਾਲਕ ਦੇ ਸਿਮਰਨ ਦਾ ਉਪਦੇਸ਼ ਦਿੰਦੇ ਹਨ, ਉਸ ਸੱਚ ਨਾਲ ਜੁੜਨ ਦਾ ਉਪਦੇਸ਼ ਦਿੰਦੇ ਹਨ। ਤੇ ਸਾਨੂੰ ਆਪਣੀ ਆਤਮਾ ਉਸ ਮਾਲਕ ਨਾਲ ਮਿਲਾਉਣ ਵਾਸਤੇ ਵਾਰ-ਵਾਰ ਉਸ ਦਾ ਸਿਮਰਨ ਕਰਨਾ ਹੈ, ਉਸ ਨੂੰ ਵਾਰ-ਵਾਰ ਯਾਦ ਕਰਨਾ ਹੈ, ਤਾਂ ਕਿ ਅਸੀਂ ਉਸ ਸੱਚੇ ਮਾਲਕ ਨੂੰ ਆਪਣੇ ਅੰਦਰ ਵਸਾ ਕੇ ਸਦਾ ਲਈ ਇਹਨਾਂ ਸੰਸਾਰਿਕ ਦੁੱਖਾਂ ਤੋਂ ਬਚ ਸਕਦੇ ਹਾਂ। ਤਾਂ ਕਹਿੰਦੇ ਨੇ ਉਹੀ ਨਾਮ, ਗੁਰੂ ਸਾਹਿਬ ਕਹਿੰਦੇ ਹਨ ਕਿ ਸੱਚ ਹੈ ਜਿਸ ਦਾ ਅਸੀਂ ਸਿਮਰਨ ਕਰਨਾ ਹੈ। ਤਾਂ ਗੁਰੂ ਸਾਹਿਬ ਵੀ ਸਾਨੂੰ ਇਸ ਬਾਣੀ ਦੇ ਅੰਦਰ ਫਰਮਾ ਰਹੇ ਹਨ ਕਿ ਉਹ ਨਾਮ ਹਰ ਇੱਕ ਦੇ ਅੰਦਰ ਵਸ ਰਿਹਾ ਹੈ, ਹਰ ਜਗ੍ਹਾ ਤੇ ਉਹ ਮਾਲਕ ਮੌਜੂਦ ਹੈ। ਉਸੇ ਨਾਮ, ਉਸੇ ਸ਼ਬਦ ਨੂੰ ਅਸੀਂ ਮਾਲਕ ਨੂੰ ਆਪਣੇ ਅੰਦਰ ਵਸਾ ਕੇ ਉਸ ਸੱਚ ਦੇ ਨਾਲ ਮਿਲਾਪ ਕਰ ਸਕਦੇ ਹਾਂ। ਆਓ ਗੁਰੂ ਅਰਜਨ ਦੇਵ ਜੀ ਦੀ ਇਸ ਬਾਣੀ ਦੇ ਉਪਦੇਸ਼ ਤੋਂ ਅਸੀਂ ਲਾਭ ਲੈ ਕੇ ਆਪਣੇ ਜੀਵਨ ਨੂੰ ਇਸ ਮੁਤਾਬਕ ਢਾਲ ਕੇ ਆਪਣਾ ਜੀਵਨ ਉਸ ਮਾਲਕ ਦੇ ਸਿਮਰਨ ਵਿੱਚ ਲਾ ਸਕਦੇ ਹਾਂ, ਉਸ ਮਾਲਕ ਦੀ ਯਾਦ ਵਿੱਚ ਲਾ ਸਕਦੇ ਹਾਂ ਜੀ।